ਜਲੰਧਰ 'ਚ BJP ਆਗੂ manoranjan kalia ਦੇ ਘਰ ਤੇ ਹਮਲਾ। ਅੱਧੀ ਰਾਤ ਵੇਲੇ ਈ-ਰਿਕਸ਼ਾ ਤੇ ਆਏ ਹਮਲਾਵਰ blast ਕਰਕੇ ਹੋਏ ਫਰਾਰ। ਘਰ ਦੇ ਵਿੱਚ ਹੀ ਮੌਜੂਦ ਸਨ manoranjan kalia. ਘਰੇਲੂ ਸਿਲੰਡਰਾਂ ਦੇ ਵਧੇ ਰੇਟ ਅੱਜ ਤੋਂ ਹੋਏ ਲਾਗੂ। ਆਮ ਆਦਮੀ ਨੂੰ ਮਹਿੰਗਾਈ ਦਾ ਝਟਕਾ। ਘਰੇਲੂ ਤੇ ਉਜਵਲਾ ਯੋਜਨਾ ਵਾਲਾ LPG cylinder 50 ਰੁਪਏ ਹੋਇਆ ਮਹਿੰਗਾ। ਕੇਂਦਰ ਸਰਕਾਰ ਨੇ ਵਧਾਈਆਂ ਕੀਮਤਾਂ। ਅਕਾਲੀ ਦਲ ਵਰਕਿੰਗ ਕਮੇਟੀ ਦੀ ਅੱਜ ਹੋਵੇਗੀ ਅਹਿਮ ਬੈਠਕ। ਪਾਰਟੀ ਦੇ ਚੰਡੀਗੜ੍ਹ ਦਫ਼ਤਰ ਦੇ ਵਿੱਚ 2 ਵਜੇ ਹੋਵੇਗੀ ਮੀਟਿੰਗ। ਨਵੇਂ ਪ੍ਰਧਾਨ ਦੀ ਚੋਣ ਦੇ ਲਈ ਜਾਰੀ ਹੋਵੇਗਾ ਸ਼ਡਿਊਲ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸੱਦੀ ਸਿੰਘ ਸਾਹਿਬਾਨਾਂ ਦੀ ਪਹਿਲੀ ਮੀਟਿੰਗ। ਅੱਜ ਅਕਾਲ ਤਖਤ ਸਾਹਿਬ ਤੇ ਹੋਵੇਗੀ ਇਕੱਤਰਤਾ। ਵਿਸਾਖੀ ਤੇ ਪੰਥਕ ਮਸਲਿਆਂ ਤੇ ਹੋਵੇਗੀ ਚਰਚਾ। ਬਾਗੀ ਧੜੇ ਦੇ ਐਸਜੀਪੀਸੀ ਮੈਂਬਰਾਂ ਨੇ ਅਕਾਲੀ ਦਲ ਦੇ ਖਿਲਾਫ ਪਾਸ ਕੀਤਾ ਮਤਾ। ਕਿਹਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਦੀ ਨਾ ਮਿਲੇ ਇਜਾਜ਼ਤ। ਅਕਾਲੀ ਦਲ ਨੂੰ ਪੰਥਕ ਸੰਸਥਾਵਾਂ ਵਰਤਣ ਦਾ ਹੱਕ ਨਹੀਂ। ਜਲਿਆਂਵਾਲਾ ਬਾਗ 'ਚ ਅੱਜ ਸਮਾਪਤ ਹੋਵੇਗੀ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਨਸ਼ੇ ਖਿਲਾਫ ਯਾਤਰਾ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੀ ਹੋਣਗੇ ਸ਼ਾਮਲ। ਨੌਜਵਾਨਾਂ ਨੂੰ ਨਸ਼ੇ ਤੋਂ ਬਚਣ ਦਾ ਦੇਣਗੇ ਸੁਨੇਹਾ। ਅੰਮ੍ਰਿਤਸਰ ਦੇ ਗੁਮਟਾਲਾ 'ਚ ਬਿਜਲੀ ਦੇ ਖੰਭੇ ਦੇ ਨਾਲ ਟਕਰਾਈ ਨਸ਼ਾ ਤਸਕਰਾਂ ਦੀ ਕਾਰ। ਪਿੱਛਾ ਕਰ ਰਹੀ ਪੁਲਿਸ ਦੀ ਗੱਡੀ ਨੇ ਬਦਮਾਸ਼ਾਂ ਦੀ ਕਾਰ ਨੂੰ ਪਿੱਛੋਂ ਮਾਰੀ ਟੱਕਰ। 3 ਮੁਲਜ਼ਮ ਗ੍ਰਿਫਤਾਰ, 310 ਗ੍ਰਾਮ ਹੈਰੋਇਨ ਬਰਾਮਦ। ਚਿੱਟੇ ਨਾਲ ਗ੍ਰਿਫਤਾਰ ਕੀਤੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦਾ ਅੱਜ ਖਤਮ ਹੋ ਰਿਹਾ ਰਿਮਾਂਡ। ਬਠਿੰਡਾ ਦੀ ਕੋਰਟ ਦੇ ਵਿੱਚ ਕੀਤਾ ਜਾਵੇਗਾ ਪੇਸ਼। ਨੌਕਰੀ ਤੋਂ ਕੀਤਾ ਜਾ ਚੁੱਕਾ ਹੈ ਬਰਖਾਸਤ। IPS Praveen Sinha ਨੂੰ ਮਿਲੀ ਵੱਡੀ ਜ਼ਿੰਮੇਵਾਰੀ। ਪੰਜਾਬ ਇੰਟੈਲੀਜੈਂਸ ਦੇ ਨਵੇਂ ADGP ਬਣੇ ਪ੍ਰਵੀਨ ਸਿਨਹਾ। NRI wing ਦੇ ADGP ਵਜੋਂ ਵੀ ਸੰਭਾਲ ਰਹੇ ਨੇ ਚਾਰਜ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਜਲੰਧਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਕਿ BJP ਆਗੂ manoranjan kalia ਦੇ ਘਰ ਤੇ ਹਮਲਾ ਹੋਇਆ ਹੈ। ਰਾਤ ਕਰੀਬ 1 ਵਜੇ ਧਮਾਕਾ ਹੋਇਆ। manoranjan kalia ਦੇ ਘਰ ਤੇ ਗ੍ਰਨੇਡ ਸੁੱਟੇ ਜਾਣ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਈ-ਰਿਕਸ਼ਾ ਤੇ ਸਵਾਰ ਹੋ ਕੇ ਦਰਅਸਲ ਹਮਲਾਵਰ ਆਏ ਸਨ, ਜਿਨ੍ਹਾਂ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪਹਿਲਾਂ ਕਾਲੀਆ ਦੇ ਮਕਾਨ ਦੇ ਬਾਹਰ ਚੱਕਰ ਲਗਾ ਕੇ ਚਲੇ ਗਏ, ਬਾਅਦ ਦੇ ਵਿੱਚ ਦੁਬਾਰਾ ਆ ਕੇ ਘਰ ਦੇ ਵਿੱਚ ਧਮਾਕਾ ਖੇਜ਼ ਚੀਜ਼ ਸੁੱਟੀ ਗਈ ਹੈ। ਮਕਾਨ ਦੇ ਗੇਟ ਤੇ ਧਮਾਕਾ ਹੋਇਆ। ਫੋਰੈਂਸਿਕ ਟੀਮ ਜਾਂਚ ਦੇ ਵਿੱਚ ਲਗਾਤਾਰ ਜੁਟੀਆਂ ਹੋਈਆਂ ਨੇ। ਹਮਲੇ ਵੇਲੇ ਘਰ ਦੇ ਵਿੱਚ manoranjan kalia ਮੌਜੂਦ ਸਨ। manoranjan kalia ਸੁਰੱਖਿਅਤ ਹਨ। ਵਾਰਦਾਤ ਤੋਂ ਬਾਅਦ bjp leader ਖੈਰ ਖਬਰ ਜਾਣਨ ਦੇ ਲਈ manoranjan kalia ਦੇ ਘਰ ਪਹੁੰਚਣੇ ਸ਼ੁਰੂ ਹੋ ਗਏ ਨੇ। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਵੀ ਮੌਕੇ ਤੇ ਪਹੁੰਚ ਕੇ ਪੂਰੀ ਘਟਨਾ ਦਾ ਜਾਇਜ਼ਾ ਲਿਆ ਹੈ। BJP ਦਾ ਕਹਿਣਾ ਹੈ ਕਿ manoranjan kalia ਦੇ ਘਰ ਤੋਂ ਮਹਿਜ਼ 100 ਮੀਟਰ ਦੂਰੀ ਤੇ ਪੁਲਿਸ ਥਾਣਾ, ਇਸ ਨੂੰ ਲੈ ਕੇ ਵੀ ਬੀਜੇਪੀ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਤਾਂ ਜਲੰਧਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਜਿੱਥੇ ਕਿ ਬੀਜੇਪੀ ਆਗੂ manoranjan kalia ਦੇ ਘਰ ਤੇ ਹਮਲਾ ਹੋਇਆ। ਰਾਤ ਦੇ ਕਰੀਬ 1 ਵਜੇ ਇਹ ਪੂਰਾ ਧਮਾਕਾ ਹੁੰਦਾ। ਤੁਹਾਨੂੰ ਉਸੇ ਜਗ੍ਹਾ ਦੀਆਂ ਮੌਕੇ ਦੀਆਂ manoranjan kalia ਦੇ ਘਰ ਦੇ ਬਾਹਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਘਰ ਤੇ ਗ੍ਰਨੇਡ ਸੁੱਟੇ ਜਾਣ ਦਾ ਵੀ ਸ਼ੱਕ ਜਤਾਇਆ ਜਾ ਰਿਹਾ ਹੈ। ਈ-ਰਿਕਸ਼ਾ ਤੇ ਸਵਾਰ ਹੋ ਕੇ ਦੱਸਿਆ ਜਾ ਰਿਹਾ ਕਿ ਹਮਲਾਵਰ ਆਉਂਦੇ ਨੇ, ਪਹਿਲਾਂ ਕਾਲੀਆ ਦੇ ਮਕਾਨ ਦੇ ਬਾਹਰ ਚੱਕਰ ਲਗਾਇਆ ਜਾਂਦਾ ਤੇ ਬਾਅਦ ਦੇ ਵਿੱਚ ਦੁਬਾਰਾ ਆ ਕੇ ਘਰ ਦੇ ਵਿੱਚ ਧਮਾਕਾ ਖੇਜ਼ ਚੀਜ਼ ਸੁੱਟੀ ਜਾਂਦੀ ਹੈ ਤੇ ਉਸ ਦੇ ਬਾਅਦ ਮੌਕੇ ਤੋਂ ਫਰਾਰ ਹੋ ਗਏ। ਮਕਾਨ ਦੇ ਗੇਟ ਤੇ ਦਰਅਸਲ ਪੂਰਾ ਧਮਾਕਾ ਹੋਇਆ। ਫਿਲਹਾਲ ਫੋਰੈਂਸਿਕ ਟੀਮਾਂ ਜਿਹੜੀਆਂ ਕਿ ਮੌਕੇ ਤੇ ਪਹੁੰਚੀਆਂ ਹੋਈਆਂ ਨੇ ਤੇ ਲਗਾਤਾਰ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਵੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹਮਲੇ ਵੇਲੇ manoranjan kalia ਘਰ ਦੇ ਵਿੱਚ ਹੀ ਮੌਜੂਦ ਸਨ, ਜੋ ਕਿ ਫਿਲਹਾਲ ਸੁਰੱਖਿਅਤ ਦੱਸੇ ਜਾ ਰਹੇ ਨੇ। ਵਾਰਦਾਤ ਤੋਂ ਬਾਅਦ bjp leader ਜੋ ਕਿ ਉਹਨਾਂ ਦਾ ਪਤਾ ਲੈਣ ਦੇ ਲਈ ਉਹਨਾਂ ਦੇ ਘਰ ਵੀ ਪਹੁੰਚ ਰਹੇ ਨੇ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਹੀ ਇੱਕ ਯੂਟਿਊਬਰ ਨੂੰ ਜਿਹੜਾ ਕਿ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਦੇ ਘਰ ਦੇ ਬਾਹਰ ਵੀ ਇਸ ਤਰੀਕੇ ਦਾ ਗ੍ਰਨੇਡ ਸੁੱਟਿਆ ਗਿਆ। ਇਸ ਤੋਂ ਪਹਿਲਾਂ ਜ਼ਿਲ੍ਹਾ ਗੁਰਦਾਸਪੁਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਜੋ ਕਿ ਪੁਲਿਸ ਚੌਂਕੀਆਂ ਨੂੰ ਟਾਰਗੇਟ ਕੀਤਾ ਗਿਆ, ਪੁਲਿਸ ਚੌਂਕੀਆਂ ਦੇ ਬਾਹਰ ਗ੍ਰਨੇਡ ਸੁੱਟੇ ਗਏ। ਜ਼ਿਆਦਾ ਜਿਹੜੇ ਕਿਸ ਤਰੀਕੇ ਦੇ ਹਮਲੇ ਜ਼ਿਲ੍ਹਾ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ ਹੋਏ। ਤੇ ਇਸ ਦੇ ਵਿਚਾਲੇ ਹੁਣ ਜਲੰਧਰ ਦੇ ਨਾਲ ਜੁੜੀ ਹੋਈ ਵੱਡੀ ਖਬਰ, ਬੀਜੇਪੀ ਆਗੂ manoranjan kalia, ਜਦੋਂ ਪੰਜਾਬ ਬੀਜੇਪੀ ਆਗੂਆਂ ਦਾ ਜ਼ਿਕਰ ਹੁੰਦਾ ਹੈ, ਪੁਰਾਣੇ ਆਗੂਆਂ ਦਾ ਜ਼ਿਕਰ ਹੁੰਦਾ ਤੇ ਸਭ ਤੋਂ ਟੌਪ ਤੇ ਨਾਮ manoranjan kalia ਦਾ ਆਉਂਦਾ ਹੈ। manoranjan kalia ਜਿਹੜੇ ਕਿ ਅਕਾਲੀ ਭਾਜਪਾ ਸਰਕਾਰ ਵੇਲੇ ਵਜ਼ਾਰਤ ਦਾ ਹਿੱਸਾ ਰਹਿ ਚੁੱਕੇ ਨੇ, ਮੰਤਰੀ ਵੀ ਰਹਿ ਚੁੱਕੇ ਨੇ, ਤਾਂ ਉਹਨਾਂ ਦੇ ਘਰ ਤੇ ਹਮਲਾ ਕੀਤਾ ਗਿਆ। ਰਾਤ ਕਰੀਬ 1 ਵਜੇ ਇਸ ਪੂਰੀ ਵਾਰਦਾਤ ਨੂੰ ਹਮਲਾਵਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਫਿਲਹਾਲ ਇਹ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਕਿਸ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸ ਦੇ ਕਹਿਣ ਤੇ ਪੂਰੀ ਵਾਰਦਾਤ ਕੀਤੀ ਗਈ ਹੈ, ਕਿਸ ਲਿਹਾਜ਼ ਦੇ ਨਾਲ ਇਸ ਪੂਰੀ ਘਟਨਾ ਨੂੰ ਵਾਰਦਾਤ ਨੂੰ ਵੇਖਿਆ ਜਾਵੇ। ਹਰ ਐਂਗਲ ਤੋਂ, ਹਰ ਪਹਿਲੂ ਤੋਂ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਵੱਡਾ ਸਵਾਲ ਹੈ ਕਿ ਆਖਰਕਾਰ ਹਮਲਾਵਰ ਕਦੋਂ ਤੱਕ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ ਤੇ ਆਖਰਕਾਰ ਇਸ ਪੂਰੇ ਹਮਲੇ ਦਾ ਆਖਰਕਾਰ ਮਾਸਟਰਮਾਈਂਡ ਹੈ ਕੌਣ ਹੈ, ਇਸ ਨੂੰ ਲੈ ਕੇ ਵੀ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਾਂ, ਤੁਹਾਨੂੰ ਲਗਾਤਾਰ ਜਲੰਧਰ ਦੀਆਂ ਉਸੇ ਜਗ੍ਹਾ ਦੀਆਂ manoranjan kalia ਦੇ ਘਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਪੂਰਾ ਹਮਲਾ ਹੁੰਦਾ ਹੈ। ਰਾਤ ਦੇ ਕਰੀਬ 1 ਵਜੇ ਦਰਅਸਲ ਇਹ ਪੂਰਾ ਧਮਾਕਾ ਹੋਇਆ ਤੇ ਫਿਲਹਾਲ ਦੀ ਜੋ ਜਾਣਕਾਰੀ ਹੈ ਕਿ ਘਰ ਤੇ ਗ੍ਰਨੇਡ ਸੁੱਟੇ ਜਾਣ ਦਾ ਵੀ ਸ਼ੱਕ ਜਤਾਇਆ ਜਾ ਰਿਹਾ ਹੈ।
ਧਮਾਕਾ ਹੋਇਆ, ਮੈਂ ਕਿਹਾ ਟਰਾਂਸਫਾਰਮਰ ਦਾ ਹੁੰਦਾ, ਜਨਰਲੀ ਹੁੰਦਾ ਕਿ ਵੀ ਮੈਂ ਕਿਹਾ ਜ਼ੋਰਦਾਰ ਔਰ ਧਮਕ ਆਈ ਪੂਰੀ।
ਅੱਛਾ, ਸੁੱਤੇ ਪਏ ਸੀਗੇ?
ਮੈਂ ਹਾਂ, ਤੇ ਮੈਨੂੰ ਦਿਮਾਗ 'ਚ ਆਇਆ ਕਿ ਵੀ ਮਾਈਂਡ 'ਚ ਮੈਂ ਕਿਹਾ ਜਾਂ ਤਾਂ ਆਪਣੇ ਗਰਜਨਾ ਹੈਗੀ ਹੈ ਆਕਾਸ਼ ਦੇ ਵਿੱਚ, ਉਹਦੇ ਕਾਰਨ ਹੈ।
ਅੱਛਾ। ਹੂੰ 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 ਹੂੰ
ਫਿਰ ਮੈਂ ਸੋ ਗਿਆ। ਫਿਰ ਸਾਹਮਣੇ ਵਿਜੇ ਢਾਬੇ ਤੋਂ ਲੋਕ ਆਏ ਕਿ ਵੀ ਧੂੰਆਂ ਇੱਥੋਂ ਨਿਕਲਦਾ।
ਹੂੰ ਹੂੰ ਹੂੰ
ਫਿਰ ਆ ਕੇ ਦੇਖਿਆ, 10 ਫੁੱਟ ਦਰਵਾਜ਼ਾ ਜਿਹੜਾ ਸਾਡਾ ਪਾਰਟੀਸ਼ਨ ਹੈ, ਉਹ ਸਾਰੀ ਨਿਕਲ ਕੇ ਬਾਹਰ ਬਾਹਰ ਗਿਰੀ ਹੋਈ ਹੈ।
ਹੂੰ ਹੂੰ ਪਿੱਛੇ ਸੀ। ਹੂੰ ਹੂੰ
ਟ੍ਰੈਮਰ ਇੰਨਾ ਸੀਗਾ ਕਿ ਵੀ ਜਿਹੜੀਆਂ ਫੋਟੋਜ਼ ਹੈ ਉਹ ਥੱਲੇ ਗਿਰ ਗਈਆਂ ਆ ਕੇ ਸਾਰੀ।
ਹੂੰ
ਇਹ ਕਿੰਨੇ ਵਜੇ ਦੇ ਕਰੀਬ ਘਟਨਾ, ਕਿੰਨੇ ਵਜੇ ਦੇ ਕਰੀਬ ਹੋਇਆ?
ਕਾਰ ਸਾਰੀ ਡੈਮੇਜ ਹੋ ਗਈ ਹੈ। ਇਹ 1:30 ਦੇ ਵਿੱਚ ਹੈ ਲੱਗਦਾ।
ਕਾਲੀਆ ਸਾਹਿਬ, ਸੀਸੀਟੀਵੀ ਕੈਮਰੇ ਲੱਗੇ ਹੋਏ ਤੁਹਾਡੇ ਚਾਰੋਂ ਉਹ ਚ ਪਤਾ ਲੱਗਿਆ ਕਿੰਨੇ ਜਾਣੇ ਆਏ?
ਲੱਗੇ ਹੋਏ, ਲੱਗੇ ਹੋਏ ਕੈਮਰੇ। ਉਹ ਆਪਣੇ ਦੇਖ ਰਹੇ ਪਏ ਪੁਲਿਸ ਅਫਸਰ ਜਿਹੜੇ ਚੈੱਕ ਕਰਦੇ ਪਏ।
ਉੱਦਾਂ ਤੋਂ ਤੁਸੀਂ ਜਦੋਂ ਇਹ ਹੁੰਦੀ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਤੁਸੀਂ ਦੇਖਿਆ ਕਿੰਨੇ ਲੋਕ ਆਏ ਨੇ, ਕਿੰਨੇ ਵਜੇ ਕਿਹਦੀ?
ਕਿੰਨੇ ਜਣੇ ਘਰ ਸੀ ਉਸ ਟਾਈਮ ਜਦੋਂ ਇੰਸੀਡੈਂਟ ਹੋਇਆ?
ਮੈਂ, ਮੇਰੀ ਸਿਸਟਰ ਹੈ, ਬੱਚੇ ਹੈਗੇ ਹੈ।
ਅੱਛਾ,
ਕੁੱਲ ਕਿੰਨੇ ਜੀ ਸੀਗੇ ਭੈਣ ਤੇ ਤੁਸੀਂ ਕਿੰਨੇ ਜੀ ਸੀ ਘਰ ਦੇ?
ਹਾਂ ਹੈ। ਅਸੀਂ ਤਿੰਨ ਜੀ ਹੈਗੇ, ਇੱਕ ਛੋਟੀ ਬੱਚੀ ਹੈਗੀ ਹੈ, ਚਾਰ, ਇੱਕ ਉਹ ਵਾਈਫ ਹੀ ਹੈ, ਮੁਲਾਜ਼ਮ ਵੀ ਹੈਗੇ।
ਮੁਲਾਜ਼ਮ ਵੀ, ਸਿਕਿਉਰਿਟੀ ਗਾਰਡ ਵੀ?
ਹਾਂ, ਸਿਕਿਉਰਿਟੀ ਵਾਲੇ।
ਟੋਟਲ ਪੰਜ ਛੇ।
ਸਰ, blast ਨਾਲ ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ?
ਕੈ ਨੁਕਸਾਨ, ਜਾਨੀ ਨੁਕਸਾਨ ਤਾਂ ਨਹੀਂ ਕੋਈ?
ਭਾਈ ਸਾਹਿਬ, ਨੁਕਸਾਨ ਤਾਂ ਸਾਹਮਣੇ ਹੀ ਹੈ ਜੋ
ਨਹੀਂ, ਚਲੋ ਗੱਡੀਆਂ ਦਾ
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਲੱਗਾ?
ਨਹੀਂ, ਜਾਨੀ ਨੁਕਸਾਨ, ਜਾਨੀ ਨੁਕਸਾਨ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਠੀਕ ਹੈ।
ਅਰਾਊਂਡ 1 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ FIR register ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲਿਆਂਦੇ ਹਾਂ।
ਮੈਮ, ਕਿੰਨੇ ਜਾਣੇ ਆਉਂਦੇ ਨੇ ਸੀਸੀਟੀਵੀ ਵਿੱਚ ਆਇਆ?
सीसीटीवी में क्या सामने आया जी?
ਹਾਂਜੀ, ਅਜੇ ਸੀਸੀਟੀਵੀ ਟ੍ਰੇਲ ਐਗਜ਼ਾਮਿਨ ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ FIR register ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ।
ਕੀ ਮੈਮ ਗ੍ਰਨੇਡ ਸੱਟੇ?
ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ। ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ ਜੀ।
ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ
ਸੇਮ ਚੀਜ਼ ਹੈ
ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ
ਇੱਥੇ।
ਮੈਮ, ਕੈਮਰੇ ਦੇ ਵਿੱਚ ਆਇਆ ਕਿੰਨੇ ਜਾਣੇ?
ਕਰਾਂਗੇ। ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਂਦੀ ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ, ਠੀਕ ਹੈ।
ਮੈਮ, ਸੀਸੀਟੀਵੀ ਦੇ ਵਿੱਚ ਆਂਦਾ ਜੋ ਨੌਜਵਾਨ ਸਰ।
ਅਸੀਂ ਸੀਸੀਟੀਵੀ ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਠੀਕ ਹੈ।
ਇੱਕ ਚੀਜ਼ ਸਮਝਾ ਦਿਓ ਵੀ ਇਹ grenade attack ਹੀ ਹੈ ਜਾਂ ਕੋਈ ਹੋਰ ਤਰ੍ਹਾਂ ਦਾ?
ਅਸੀਂ ਉਸਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ।
ਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ blast ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਕਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਬਦਲਾਵ ਦੀ ਗੱਲ ਕਰਕੇ ਸਰਕਾਰ ਆਈ ਸੀਗੀ ਔਰ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਤੋਂ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ ਉਹ ਵਿਗੜਦਾ ਜਾ ਰਿਹਾ। ਔਰ ਇਹ ਗ੍ਰਨੇਡ ਦੀ ਘਟਨਾ ਜਲੰਧਰ 'ਚ ਤਾਂ ਹੋ ਸਕਦੀ ਹੈ, ਹੁਣ ਇਸ ਤੋਂ ਪਹਿਲੇ ਅੰਮ੍ਰਿਤਸਰ ਵਗੈਰਾ ਪਹਿਲੇ ਵੀ ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ, ਮਗਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਨੂੰ ਟਾਰਗੇਟ ਕਰਕੇ ਉਹਦੇ ਘਰ ਦੇ ਉੱਤੇ ਹਮਲਾ ਕਰਨਾ, ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਚਲਦੀ ਪਈ ਹੈ।
कितने लोग दिखाई दे रहे हैं?
ਦੋ।
ਤਾਂ ਜਲੰਧਰ ਦੇ ਨਾਲ ਜੁੜੀ ਵੱਡੀ ਖਬਰ ਜਿੱਥੇ ਕਿ ਬੀਜੇਪੀ ਆਗੂ manoranjan kalia ਦੇ ਘਰ ਤੇ ਹਮਲਾ ਕੀਤਾ ਗਿਆ। ਰਾਤ ਕਰੀਬ 1 ਵਜੇ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਰਾਤ ਦੇ ਕਰੀਬ 1 ਵਜੇ ਇਹ ਧਮਾਕਾ ਹੁੰਦਾ, ਜੋ ਕਿ ਖੁਦ manoranjan kalia ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ। ਖੈਰ, ਬਹੁਤ ਬਚਾਅ ਦੀ ਗੱਲ ਰਹੀ ਹੈ ਕਿ ਬਿਲਕੁਲ manoranjan kalia, ਉਹਨਾਂ ਦਾ ਪਰਿਵਾਰ ਬਿਲਕੁਲ ਸੇਫ ਹੈ, ਸੁਰੱਖਿਅਤ ਹੈ, ਕਿਸੇ ਤਰੀਕੇ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ। manoranjan kalia ਦੇ ਘਰ ਤੇ ਗ੍ਰਨੇਡ ਸੁੱਟੇ ਜਾਣ ਦਾ ਵੀ ਸ਼ੱਕ ਜਤਾਇਆ ਜਾ ਰਿਹਾ। ਈ-ਰਿਕਸ਼ਾ ਤੇ ਸਵਾਰ ਹੋ ਕੇ ਹਮਲਾਵਰ ਆਏ ਸਨ। ਪਹਿਲਾਂ ਕਾਲੀਆ ਦੇ ਮਕਾਨ ਦੇ ਬਾਹਰ ਚੱਕਰ ਲਗਾ ਕੇ ਚਲੇ ਗਏ ਤੇ ਬਾਅਦ ਦੇ ਵਿੱਚ ਦੁਬਾਰਾ ਦੁਬਾਰਾ ਆ ਕੇ ਉਹਨਾਂ ਦੇ ਵੱਲੋਂ ਘਰ ਦੇ ਵਿੱਚ ਧਮਾਕਾ ਖੇਜ਼ ਚੀਜ਼ ਸੁੱਟੀ ਜਾਂਦੀ ਹੈ। ਮਕਾਨ ਦੇ ਗੇਟ ਤੇ ਪੂਰਾ ਧਮਾਕਾ ਹੁੰਦਾ ਹੈ। ਲਗਾਤਾਰ ਫੋਰੈਂਸਿਕ ਟੀਮਾਂ ਦੇ ਵੱਲੋਂ, ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਵਾਰਦਾਤ ਤੋਂ ਬਾਅਦ ਇੱਕ ਇੱਕ ਕਰਕੇ bjp leader ਵੀ manoranjan kalia ਦੇ ਘਰ ਪਹੁੰਚੇ। ਉਹਨਾਂ ਦੀ ਖੈਰ ਖਬਰ ਜਾਣਨ ਦੇ ਲਈ ਵੱਖ-ਵੱਖ ਆਗੂ ਲਗਾਤਾਰ ਉਹਨਾਂ ਦੇ ਘਰ ਦੇ ਵਿੱਚ ਵੀ ਪਹੁੰਚ ਰਹੇ ਨੇ। ਤਾਂ ਬੀਜੇਪੀ ਦਾ ਕਹਿਣਾ ਹੈ ਕਿ manoranjan kalia ਦੇ ਘਰ ਤੋਂ ਮਹਿਜ਼ 100 ਮੀਟਰ ਦੀ ਦੂਰੀ ਤੇ ਪੁਲਿਸ ਥਾਣਾ ਵੀ ਹੈ। ਇਸ ਨੂੰ ਲੈ ਕੇ ਵੀ ਸਿੱਧੇ ਤੌਰ ਤੇ ਬੀਜੇਪੀ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ। ਉੱਥੇ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਮੌਕੇ ਤੇ ਪਹੁੰਚ ਕੇ ਪੂਰੀ ਘਟਨਾ ਦਾ ਜਾਇਜ਼ਾ ਲਿਆ। ਤਾਂ ਹੁਣ ਆਖਰਕਾਰ ਇਹ ਵੱਡਾ ਸਵਾਲ ਹੈ ਕਿ ਹਮਲਾਵਰ ਕੌਣ ਸਨ, ਕਿਸ ਦੇ ਕਹਿਣ ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਆਖਰਕਾਰ ਬੀਜੇਪੀ ਆਗੂ ਨੂੰ ਟਾਰਗੇਟ ਕਿਉਂ ਕੀਤਾ ਗਿਆ? ਇਹ ਲਗਾਤਾਰ ਇਹ ਜਾਂਚ ਦਾ ਸਵਾਲ ਹੈ, ਜਾਂਚ ਦਾ ਵਿਸ਼ਾ। ਉਸ ਤੋਂ ਬਾਅਦ 'ਚ ਸਾਰਾ ਕੁਝ ਸਪਸ਼ਟ ਹੋਵੇਗਾ, ਕਿਉਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਹਰ ਐਂਗਲ ਤੋਂ, ਹਰ ਪਹਿਲੂ ਤੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਕਈ ਪੁਲਿਸ ਚੌਂਕੀਆਂ ਤੇ ਇਸ ਤਰੀਕੇ ਦੇ ਗ੍ਰਨੇਡ ਹਮਲੇ ਕੀਤੇ ਗਏ, ਨਿਸ਼ਾਨਾ ਬਣਾਇਆ ਗਿਆ। ਤਾਂ ਉਸ ਤੋਂ ਬਾਅਦ ਜਲੰਧਰ ਦੀ ਗੱਲ ਕਰੀਏ ਤੇ ਪਿਛਲੇ ਦਿਨਾਂ ਦੇ ਦੌਰਾਨ ਇੱਕ ਯੂਟਿਊਬਰ ਦੇ ਘਰ ਤੇ ਜੋ ਕਿ ਹਮਲਾ ਕੀਤਾ ਜਾਂਦਾ ਹੈ, ਗ੍ਰਨੇਡ ਸੁੱਟਿਆ ਜਾਂਦਾ ਹੈ। ਤਾਂ ਹੁਣ ਬੀਜੇਪੀ ਆਗੂ manoranjan kalia ਦੇ ਘਰ ਤੇ ਇਸ ਤਰੀਕੇ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਰਾਤ ਦੇ ਕਰੀਬ 1 ਵਜੇ ਇਹ ਪੂਰਾ ਧਮਾਕਾ ਹੁੰਦਾ ਹੈ। manoranjan kalia ਜਿਹੜੇ ਕਿ ਇੱਕ ਵੱਡੇ ਪੰਜਾਬ ਬੀਜੇਪੀ ਦੇ ਆਗੂ ਨੇ, ਅਕਾਲੀ ਭਾਜਪਾ ਸਰਕਾਰ ਵੇਲੇ ਮੰਤਰੀ ਵੀ ਰਹਿ ਚੁੱਕੇ ਨੇ, ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਨੇ, ਤਾਂ ਉਹਨਾਂ ਦੇ ਘਰ ਤੇ ਇਸ ਤਰੀਕੇ ਦੇ ਨਾਲ ਟਾਰਗੇਟ ਕੀਤਾ ਗਿਆ ਹੈ, ਹਮਲਾ ਕੀਤਾ ਗਿਆ ਹੈ। ਰਾਤ ਦੇ ਕਰੀਬ 1 ਵਜੇ ਦਰਅਸਲ ਇਹ ਪੂਰਾ ਧਮਾਕਾ ਹੋਇਆ ਦੱਸਿਆ ਜਾ ਰਿਹਾ। ਫਿਲਹਾਲ ਦੀ ਜੋ ਜਾਣਕਾਰੀ ਸਾਹਮਣੇ ਆਈ ਹੈ, ਹਾਲਾਂਕਿ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਆਖਰਕਾਰ ਜੋ ਧਮਾਕਾ ਕੀ ਚੀਜ਼ ਹੈ, ਆਖਰ ਹੈਕਰ ਹੈ ਕੀ ਸੀ। ਹਾਲਾਂਕਿ ਘਰ ਤੇ ਗ੍ਰਨੇਡ ਸੁੱਟੇ ਜਾਣ ਦਾ ਵੀ ਸ਼ੱਕ ਜਤਾਇਆ ਜਾ ਰਿਹਾ। ਫਿਲਹਾਲ ਜਾਂਚ ਤੋਂ ਬਾਅਦ ਚ ਸਾਰਾ ਕੁਝ ਸਾਫ਼ ਹੋਵੇਗਾ। ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ manoranjan kalia ਦੇ ਘਰ ਦੀਆਂ, ਘਰ ਦੇ ਬਾਹਰ ਦੀਆਂ, ਗੇਟ ਦੀਆਂ, ਕਿ ਜਦੋਂ ਧਮਾਕਾ ਹੁੰਦਾ ਹੈ ਤਾਂ ਪੂਰਾ ਸਮਾਨ ਬਿਖਰਿਆ ਹੋਇਆ, ਖਿਲਰਿਆ ਹੋਇਆ ਵੀ ਨਜ਼ਰ ਆ ਰਿਹਾ।
ਅਰਾਊਂਡ 1 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ FIR register ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲਿਆਂਦੇ ਹੈ।
ਮੈਮ, ਕਿੰਨੇ ਜਾਣੇ ਆਉਂਦੇ ਨੇ?
सीसीटीवी में क्या सामने आया जी?
ਸੀਸੀਟੀਵੀ ਵਿੱਚ ਆਇਆ
ਹਾਂਜੀ, ਅਜੇ CCTV trail examine ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ FIR register ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ।
ਕੀ ਮੈਮ ਗ੍ਰਨੇਡ ਸੱਟੇ?
ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ। ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ, ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰਿਟੀ ਸਵੇਰੇ ਠੀਕ ਕੀਤੀ ਹੈ।
ਇੱਕ ਚੀਜ਼ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ।
ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ
ਕੈਮਰੇ ਦੇ ਵਿੱਚ ਆਇਆ ਕਿੰਨੇ ਜਾਣੇ?
ਕਨਫਰਮ ਹੈ ਮੈਡਮ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਂਦੀ ਆਪਾਂ ਤੁਹਾਡੇ ਨਾਲ ਫਿਰ ਸ਼ੇਅਰ
ਮੈਮ, ਸੀਸੀਟੀਵੀ ਦੇ ਵਿੱਚ ਆਂਦਾ ਜੋ ਨੌਜਵਾਨ?
ਅਸੀਂ ਸੀਸੀਟੀਵੀ ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਅਸੀਂ ਉਸ ਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਣਗੀਆਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ।
grenade attack ਹੀ ਹੈ ਜਾਂ ਕੋਈ ਹੋਰ?
ਲੱਗਦਾ ਧਮਾਕਾ ਹੋਇਆ, ਮੈਂ ਕਿਹਾ ਟਰਾਂਸਫਾਰਮਰ ਦਾ ਹੁੰਦਾ, ਜਨਰਲੀ ਹੁੰਦਾ ਕਿ ਮੈਂ ਕਿਹਾ ਫਸਟ ਧਮਾਕਾ ਹੀ ਪੂਰੀ।
ਅੱਛਾ।
ਮੈਂ ਹਾਂ, ਫਿਰ ਮੈਨੂੰ ਦਿਮਾਗ 'ਚ ਆਇਆ ਕਿ ਵੀ ਮਾਈਂਡ 'ਚ ਮੈਂ ਕਿਹਾ ਜਾਂ ਤਾਂ ਆਪਣੇ ਗਰਜਨਾ ਹੈਗੀ ਹੈ ਆਕਾਸ਼ ਦੇ ਵਿੱਚ, ਉਹਦੇ ਕਾਰਨ ਹੈ।
ਸੁੱਤੇ ਪਏ ਸੀਗੇ?
ਫਿਰ ਮੈਂ ਸੋ ਗਿਆ। ਫਿਰ ਸਾਹਮਣੇ ਵਿਜੇ ਢਾਬੇ ਤੋਂ ਲੋਕ ਆਏ ਕਿ ਵੀ ਧੂੰਆਂ ਇੱਥੋਂ ਨਿਕਲਦਾ। ਫਿਰ ਆ ਕੇ ਦੇਖਿਆ 10 ਫੁੱਟ ਦਰਵਾਜ਼ਾ ਜਿਹੜਾ ਸਾਡਾ ਪਾਰਟੀਸ਼ਨ ਹੈ, ਉਹ ਸਾਰੀ ਨਿਕਲ ਕੇ ਬਾਹਰ ਬਾਹਰ ਗਿਰੀ ਹੋਈ ਹੈ। ਟ੍ਰੈਮਰ ਇੰਨਾ ਸੀਗਾ ਕਿ ਵੀ ਜਿਹੜੀ ਫੋਟੋਜ਼ ਹੈ ਉਹ ਥੱਲੇ ਗਿਰ ਗਈ ਆ ਕੇ।
ਕਿੰਨੇ ਵਜੇ ਦੇ ਕਰੀਬ?
ਕਾਰ ਸਾਰੀ ਡੈਮੇਜ ਹੋ ਗਈ।
ਕਿੰਨੇ ਵਜੇ ਦੇ ਕਰੀਬ ਹੋਇਆ?
ਇਹ 1:30 ਦੇ ਵਿੱਚ ਹੈ ਲੱਗਦਾ।
ਕਾਲੀਆ ਸਾਹਿਬ, ਸੀਸੀਟੀਵੀ ਕੈਮਰੇ ਲੱਗੇ ਹੋਏ ਤੁਹਾਡੇ ਉਹ ਚ ਪਤਾ ਲੱਗਿਆ ਕਿੰਨੇ ਜਾਣੇ ਆ?
ਲੱਗੇ ਹੋਏ, ਲੱਗੇ ਹੋਏ। ਉਹ ਆਪਣੇ ਦੇਖ ਰਹੇ ਵੀ ਪੁਲਿਸ ਅਫਸਰ ਜਿਹੜੇ ਚੈੱਕ ਕਰਦੇ ਨੇ।
ਉੱਦਾਂ ਤੁਸੀਂ ਜਦੋਂ ਇਹ ਹੁੰਦੀ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਤੁਸੀਂ ਦੇਖਿਆ ਕਿੰਨੇ ਲੋਕ ਆਏ ਨੇ, ਕਿੰਨੇ ਵਜੇ ਕਿਹਦੀ?
ਕਿੰਨੇ ਜਣੇ ਘਰ ਸੀ ਉਸ ਟਾਈਮ ਜਦੋਂ ਇਨਸੀਡੈਂਟ ਹੋਇਆ?
ਮੈਂ, ਮੇਰੀ ਸਿਸਟਰ ਹੈ, ਬੱਚੇ ਹੈਗੇ ਆ।
ਅੱਛਾ।
ਕੁੱਲ ਕਿੰਨੇ ਜੀ ਸੀਗੇ ਭੈਣ ਤੇ ਤੁਸੀਂ, ਕਿੰਨੇ ਜੀ ਸੀ ਘਰ ਦੇ?
ਅਸੀਂ ਤਿੰਨ ਜੀ ਹੈਗੇ, ਇੱਕ ਛੋਟੀ ਬੱਚੀ ਹੈਗੀ ਹੈ, ਚਾਰ, ਇੱਕ ਉਹ
ਮੁਲਾਜ਼ਮ ਵੀ, ਸਿਕਿਉਰਿਟੀ ਗਾਰਡ ਵੀ?
ਹਾਂ, ਸਿਕਿਉਰਿਟੀ।
ਟੋਟਲ ਪੰਜ।
ਸਰ, blast ਦਾ ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ, ਜਾਨੀ ਨੁਕਸਾਨ ਤਾਂ ਨਹੀਂ?
ਨਹੀਂ? ਨੁਕਸਾਨ ਤਾਂ ਸਾਹਮਣੇ ਹੀ ਹੈ।
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ।
ਤਾਂ ਜਲੰਧਰ ਦੇ ਨਾਲ ਜੁੜੀ ਵੱਡੀ ਖਬਰ ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਬੀਜੇਪੀ ਆਗੂ manoranjan kalia ਦੇ ਘਰ ਤੇ ਹਮਲਾ ਕੀਤਾ ਜਾਂਦਾ। ਰਾਤ ਕਰੀਬ 1 ਵਜੇ ਪੂਰਾ ਧਮਾਕਾ ਹੁੰਦਾ ਹੈ, ਜੋ ਕਿ ਖੁਦ manoranjan kalia ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। manoranjan kalia ਦੇ ਘਰ ਤੇ ਗ੍ਰਨੇਡ ਸੁੱਟੇ ਜਾਣ ਦਾ ਵੀ ਸ਼ੱਕ ਜਤਾਇਆ ਜਾ ਰਿਹਾ ਹੈ। ਈ-ਰਿਕਸ਼ਾ ਤੇ ਸਵਾਰ ਹੋ ਕੇ ਹਮਲਾਵਰ ਆਏ ਸਨ, ਜਿਨ੍ਹਾਂ ਨੇ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਹੈ। ਪਹਿਲਾਂ ਇਹਨਾਂ ਹਮਲਾਵਰਾਂ ਦੇ ਵੱਲੋਂ ਕਾਲੀਆ ਦੇ ਮਕਾਨ ਦੇ ਬਾਹਰ ਚੱਕਰ ਲਗਾਏ ਜਾਂਦੇ ਨੇ, ਬਾਅਦ ਦੇ ਵਿੱਚ ਦੁਬਾਰਾ ਆ ਕੇ ਘਰ ਦੇ ਵਿੱਚ ਧਮਾਕਾ ਖੇਜ਼ ਚੀਜ਼ ਸੁੱਟੀ ਜਾਂਦੀ ਹੈ। ਤਾਂ ਸਿੱਧਾ ਰੁਖ ਕਰਦੇ ਹਾਂ ਜਲੰਧਰ ਦਾ, manoranjan kalia ਦੇ ਘਰ ਤੋਂ ਸਾਡੇ ਸਹਿਯੋਗੀ ਸਹਿਜ ਜੁਨੇਜਾ ਲਾਈਵ ਜੁੜ ਚੁੱਕੇ ਨੇ। ਸਹਿਜ, ਵਿਸਥਾਰ ਦੇ ਨਾਲ ਤਸਵੀਰਾਂ ਦੇ ਜ਼ਰੀਏ ਪੂਰੀ ਜਾਣਕਾਰੀ ਦਿਓ ਕਿ ਆਖਰਕਾਰ ਕਿੰਨੇ ਵਜੇ ਹਮਲਾਵਰ ਪਹੁੰਚਦੇ ਨੇ, ਇਹ ਸਾਫ਼ ਹੋ ਸਕਿਆ ਕਿੰਨੇ ਹਮਲਾਵਰਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ? ਕੀ ਧਮਾਕਾ ਕੇ ਜਿਹੜੀ ਚੀਜ਼ ਹੈ ਉਹ ਘਰ ਦੇ ਅੰਦਰ ਸੁੱਟੀ ਗਈ ਜਾਂ ਗੇਟ ਤੇ ਸੁੱਟ ਕੇ ਮੌਕੇ ਤੋਂ ਫਰਾਰ ਹੋਏ? ਕੀ ਕੋਈ ਜਾਣਕਾਰੀ?
ਜੀ ਬਿਲਕੁਲ, ਗੱਲ ਕਰੀਏ ਤਾਂ ਜਿਹੜੇ ਕੀ ਹੈ ਰਾਤ ਦੇ 1 ਵਜੇ ਦੇ ਕਰੀਬ ਜਿਹੜਾ ਗ੍ਰਨੇਡ ਸਿੱਟਿਆ ਗਿਆ, ਤਾਂ ਘਰ ਦੇ ਬਾਹਰ ਦੇ ਤਸਵੀਰਾਂ ਨੇ manoranjan kalia ਨੇ ਜਿਨ੍ਹਾਂ ਦੇ ਘਰ ਦੇ ਵਿੱਚ ਅਟੈਕ ਹੋਇਆ ਹੈਗਾ। ਤਾਂ ਰਾਤ ਨੂੰ 1 ਵਜੇ ਦੇ ਕਰੀਬ ਜਿਹੜਾ ਕੀ ਹੈ ਇੱਕ ਈ ਰਿਕਸ਼ਾ ਜਿਹੜਾ ਤੁਹਾਨੂੰ ਦੱਸ ਦਈਏ, ਕੈਮਰਾਮੈਨ ਕਹੂੰਗਾ ਦਿਖਾ ਦਿੰਦੇ ਆ, ਸ਼ਾਸਤਰੀ ਮਾਰਕੀਟ ਚੌਂਕ ਹੈ ਜਿੱਧਰੋਂ ਦੀ ਈ ਰਿਕਸ਼ਾ ਪਹਿਲਾਂ ਆਉਂਦਾ ਹੈ, ਫਿਰ ਅੱਗੇ ਇਹ ਦੂਸਰੀ ਤਰਫ ਜਿਹੜਾ ਕੀ ਹੈ 400 ਮੀਟਰ ਦੀ ਦੂਰੀ ਉੱਤੇ ਥਾਣਾ ਮੌਜੂਦ ਹੈ। ਥਾਣੇ ਵੱਲੋਂ ਫਿਰ ਵਾਪਸ ਮੁੜ ਕੇ ਜਦੋਂ ਵਾਪਸ ਆਉਂਦਾ ਤਾਂ ਉਸ ਦੇ ਦੌਰਾਨ ਇੱਕ ਵਿਅਕਤੀ ਪਿੱਛੇ ਬੈਠਾ ਹੋਇਆ ਸੀਗਾ, ਜਿਸ ਵੱਲੋਂ ਆਪਣੇ ਖੱਬੇ ਹੱਥ ਦੇ ਨਾਲ ਗ੍ਰਨੇਡ ਸਿੱਟਿਆ ਗਿਆ। ਜਿਹੜਾ ਸੀਸੀਟੀਵੀ ਕੈਮਰੇ ਨੇ ਉਸ ਵਿੱਚ ਤਸਵੀਰਾਂ ਕੈਦ ਹੋਈਆਂ ਨੇ, ਜੋ ਭਾਜਪਾ ਦੇ ਜ਼ਿਲ੍ਹਾ ਅਧਿਅਕਸ਼ ਨੇ ਸੁਸ਼ੀਲ ਸ਼ਰਮਾ, ਉਹਨਾਂ ਵੱਲੋਂ ਸੀਸੀਟੀਵੀ ਦੇਖਣ ਤੋਂ ਬਾਅਦ ਇਹ ਜਾਣਕਾਰੀ ਜਿਹੜੀ ਕਿ ਮੀਡੀਆ ਨੂੰ ਸਾਂਝੀ ਕੀਤੀ ਗਈ ਹੈਗੀ ਹੈ। ਤਾਂ ਇਸ ਦੌਰਾਨ ਜਦੋਂ ਗ੍ਰਨੇਡ ਹਮਲੇ ਦੀ ਸੂਚਨਾ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਦੇ ਉੱਚ ਅਧਿਕਾਰੀ, ਆਲਾ ਅਧਿਕਾਰੀ ਮੌਕੇ ਤੇ ਪਹੁੰਚ ਜਾਂਦੇ ਨੇ, ਤਾਂ ਇਲਾਕੇ ਨੂੰ ਸੀਲ ਕਰਕੇ ਜਿਹੜੀ ਕਿ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਵੀ ਮੌਕੇ ਤੇ ਪਹੁੰਚਦੇ ਨੇ, ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਮਾਮਲਾ ਜਿਹੜਾ ਕਿ ਦਰਜ ਕਰ ਲਿੱਤਾ ਗਿਆ ਔਰ ਜਲਦੀ ਜਿਹੜਾ ਕਿ ਆਰੋਪੀਆਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਜੀ।
ਅਸਹਿ, ਜਿਸ ਜਗ੍ਹਾ ਤੇ ਪੂਰਾ ਧਮਾਕਾ ਹੁੰਦਾ ਹੈ, ਹਮਲਾ ਹੁੰਦਾ, ਜੇਕਰ ਉੱਥੇ ਜਾ ਕੇ ਤੁਸੀਂ ਤਸਵੀਰਾਂ ਵਿਖਾ ਸਕੋ ਕਿ ਅੱਗੇ ਜਾਣ ਦੀ ਇਜਾਜ਼ਤ ਹੈ ਫਿਲਹਾਲ?
ਜੀ ਬਿਲਕੁਲ, ਜਿਹੜਾ ਅਸੀਂ ਗੇਟ ਦੇ ਉੱਤੋਂ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਹਮਲਾ ਹੋਇਆ, ਤਾਂ ਮੈਂ ਕੈਮਰਾਮੈਨ ਕਹੂੰਗਾ ਕਿ ਬਿਲਕੁਲ ਇੱਥੇ ਖਲੋ ਕੇ ਅਸੀਂ ਜਿਹੜੇ ਅੰਦਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਜਿੱਥੇ ਹਮਲਾ ਹੋਇਆ ਹੈਗਾ। ਤਾਂ ਇਹ ਤਸਵੀਰਾਂ ਨੇ ਜਿੱਥੇ ਗ੍ਰਨੇਡ ਹਮਲਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਫਰਸ਼ ਹੈ ਉਹ ਟੁੱਟ ਗਿਆ ਹੈ ਜਿੱਥੇ ਗ੍ਰਨੇਡ ਹਮਲਾ ਹੋਇਆ। ਕਾਰ ਖੜੀ ਹੈ, ਕਾਰ ਦੇ ਸ਼ੀਸ਼ੇ ਜਿਹੜੇ ਕੀ ਹੈ ਟੁੱਟ ਗਏ ਨੇ, ਬਾਈਕ ਖੜੀ ਹੈ, ਬਾਈਕ ਦੇ ਵੀ ਜਿਹੜੇ ਕੀ ਹੈ ਨੁਕਸਾਨ ਹੋਇਆ ਹੈਗਾ। ਪਰ ਤੁਹਾਨੂੰ ਦੱਸ ਦਈਏ ਇੱਕ ਵੱਡਾ ਬਚਾਅ ਇਸ ਚੀਜ਼ ਦਾ ਰਿਹਾ ਕਿ ਗੱਡੀ ਤੇ ਗ੍ਰਨੇਡ ਜਿਹੜਾ ਨਹੀਂ ਵੱਜਿਆ, ਕਿਉਂਕਿ ਗੱਡੀ ਦੇ ਵਿੱਚ ਪੈਟਰੋਲ ਹੁੰਦਾ, ਡੀਜ਼ਲ ਹੁੰਦਾ। ਅਗਰ ਗੱਡੀ ਦੇ ਵਿੱਚ ਜਿਹੜਾ ਗ੍ਰਨੇਡ ਵੱਜਦਾ ਤਾਂ ਵੱਡਾ ਧਮਾਕਾ ਹੋਣ ਦੀ ਜਿਹੜੀ ਕੀ ਹੈ ਸੰਭਾਵਨਾ ਸੀਗੀ, ਤਾਂ ਵੱਡਾ ਜਿਹੜਾ ਜਾਨੀ ਨੁਕਸਾਨ ਵੀ ਫਿਰ ਹੋ ਸਕਦਾ ਸੀਗਾ। ਹਾਲਾਂਕਿ ਬਚਾਅ ਰਿਹਾ ਕਿ ਕਿਸੇ ਦਾ ਜਾਨੀ ਨੁਕਸਾਨ ਜਿਹੜਾ ਕਿ ਇਸ ਦੇ ਵਿੱਚ ਨਹੀਂ ਹੋਇਆ। manoranjan kalia ਖੁਦ ਘਰ ਦੇ ਵਿੱਚ ਮੌਜੂਦ ਸੀਗੇ, ਤਾਂ ਉਹਨਾਂ ਨੇ ਜਾਣਕਾਰੀ ਦਿੰਦਿਆਂ ਵੀ ਦੱਸਿਆ ਕਿ ਰਾਤ ਨੂੰ ਉਹਨਾਂ ਦੀ ਜਿਹੜੀ ਬੇਟੀ ਹੈ ਔਰ ਸਿਸਟਰ ਹੈ ਉਹ ਘਰ ਦੇ ਵਿੱਚ ਉਹਨਾਂ ਕੋਲ ਰਹਿਣ ਆਏ ਹੋਏ ਸੀਗੇ, ਤਾਂ ਉਹ ਉਹਨਾਂ ਦੇ ਵਿੱਚ ਵੀ ਜਿਹੜਾ ਕਿ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ ਹੈ। ਜੀ।
ਅਸਹਿਜ, ਹੁਣ ਤੱਕ ਜਿਹੜੀ ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ ਜਿਸ ਦੇ ਵਿੱਚ ਸਾਫ਼ ਹੋਇਆ ਹੋਵੇ ਕਿ ਆਖਰਕਾਰ ਈ ਰਿਕਸ਼ਾ ਤੇ ਸਵਾਰ ਹੋ ਕੇ ਹਮਲਾਵਰ ਆਏ ਸਨ, ਕਿੰਨੇ ਹਮਲਾਵਰ ਸਨ ਜਿਨ੍ਹਾਂ ਨੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਜੀ ਬਿਲਕੁਲ, ਸੀਸੀਟੀਵੀ ਜ਼ਰੂਰ ਕੈਦ ਹੋਈ ਹੈ, ਲੇਕਿਨ ਪੁਲਿਸ ਵੱਲੋਂ ਜਿਹੜਾ ਕਿ ਪਹਿਲਾਂ ਹੀ ਡੀਵੀਆਰ ਕਬਜ਼ੇ ਵਿੱਚ ਲੈ ਲਿੱਤੇ ਗਏ ਨੇ। ਤਾਂ ਜਿਹੜੇ manoranjan kalia ਔਰ ਜਿਹੜੇ ਜ਼ਿਲ੍ਹਾ ਅਧਿਅਕਸ਼ ਭਾਜਪਾ ਦੇ ਨੇ ਇੱਥੇ ਦੇ ਸੁਸ਼ੀਲ ਸ਼ਰਮਾ, ਉਹਨਾਂ ਵੱਲੋਂ ਸੀਸੀਟੀਵੀ ਦੇਖਣ ਤੋਂ ਬਾਅਦ ਜਿਹੜੀ ਸੀਸੀਟੀਵੀ ਕੈਦ ਹੋਈ ਹੈ ਜਾਂ ਕੀ ਕੀ ਕੈਦ ਹੋਇਆ ਉਹਦੀ ਜਾਣਕਾਰੀ ਜੋ ਮੀਡੀਆ ਨਾਲ ਸਾਂਝੀ ਕੀਤੀ, ਤਾਂ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਪਹਿਲਾਂ ਇੱਕ ਈ ਰਿਕਸ਼ਾ ਜਿਹੜਾ ਕਿ ਸ਼ਾਸਤਰੀ ਮਾਰਕੀਟ ਚੌਂਕ ਵੱਲੋਂ ਥਾਣੇ ਵੱਲ ਨੂੰ ਜਾਂਦਾ ਹੈ, ਉਸ ਤੋਂ ਬਾਅਦ ਫਿਰ ਜਦੋਂ ਵਾਪਸ ਆਉਂਦਾ ਤਾਂ ਉਹਦੇ ਵਿੱਚ ਇੱਕ ਵਿਅਕਤੀ ਮੌਜੂਦ ਸੀਗਾ ਜਿਸ ਵੱਲੋਂ ਇਹ ਗ੍ਰਨੇਡ ਜਿਹੜਾ ਕਿ ਸਿੱਟਿਆ, ਤੇ ਜਦੋਂ ਗ੍ਰਨੇਡ ਡਿੱਗਦਾ ਹੈ ਔਰ ਉਸ ਤੋਂ ਪਹਿਲਾਂ ਗ੍ਰਨੇਡ ਘੁੰਮਦਾ ਹੈ, ਘੁੰਮਣ ਤੋਂ ਬਾਅਦ ਜਦੋਂ ਕਿ blast ਹੁੰਦਾ ਤਾਂ ਧੂੰਆਂ ਬਿਲਕੁਲ ਹੋ ਜਾਂਦਾ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਜਿਹੜੇ manoranjan kalia ਦੇ ਨਾਲ ਮੁਲਾਜ਼ਮ ਤੈਨਾਤ ਰਹਿੰਦੇ ਨੇ ਸਿਕਿਉਰਿਟੀ ਨੂੰ ਲੈ ਕੇ, ਉਹਨਾਂ ਵੱਲੋਂ ਜੀ ਤੁਹਾਨੂੰ ਮੈਂ ਤਸਵੀਰਾਂ ਵੀ ਨਾਲ ਦੇ ਨਾਲ ਦਿਖਾ ਦਿੰਦੇ ਅੰਦਰ ਦੀਆਂ। ਜਦੋਂ ਮੁਲਾਜ਼ਮ ਜਿਹੜੇ ਤੈਨਾਤ ਰਹਿੰਦੇ ਨੇ ਉਹਨਾਂ ਵੱਲੋਂ ਦੱਸਿਆ ਗਿਆ ਜਦੋਂ blast ਦੀ ਆਵਾਜ਼ ਆਉਂਦੀ ਹੈ ਤਾਂ ਬਾਹਰ ਆ ਕੇ ਦੇਖਦੇ ਨੇ ਤਾਂ ਧੂੰਆਂ ਧੂੰਆਂ ਬਿਲਕੁਲ ਜਿਹੜਾ ਕੀ ਹੈ ਹੋਇਆ ਹੈ ਤੇ ਜਦੋਂ ਉਹ ਇਸ ਨੂੰ ਦੇਖਦੇ ਨੇ ਤਾਂ ਉਹਨਾਂ ਵੱਲੋਂ manoranjan kalia ਜੀ ਨੂੰ ਉਠਾ ਕੇ ਜਿਹੜੀ ਕਿ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਜੀ
ਸਹਿਜ, ਹੁਣ ਤੱਕ ਪੁਲਿਸ ਦੇ ਪੱਖ ਦੀ ਗੱਲ ਕੀਤੀ ਜਾਵੇ ਤਾਂ ਇਹ ਸਪਸ਼ਟ ਹੋ ਸਕਿਆ, ਹਾਲਾਂਕਿ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਗ੍ਰਨੇਡ ਸੁੱਟਿਆ ਗਿਆ, ਗ੍ਰਨੇਡ ਹਮਲਾ ਕੀਤਾ ਗਿਆ ਹੈ, ਕੀ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੋਈ ਸਪਸ਼ਟ ਕੀਤਾ ਹੈ ਜਾਂ ਇਸ ਤੋਂ ਇਲਾਵਾ ਕੋਈ ਹੋਰ ਧਮਾਕਾ ਖੇਜ਼ ਚੀਜ਼ ਸੁੱਟੀ ਗਈ ਹੈ ਜਿਸ ਦੇ ਨਾਲ ਇਹ ਪੂਰਾ ਧਮਾਕਾ ਹੁੰਦਾ ਹੈ?
ਬਿਲਕੁਲ, ਪੁਲਿਸ ਕਮਿਸ਼ਨਰ ਖੁਦ ਇੱਥੇ ਜਦੋਂ ਜਾਂਚ ਲਈ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਧਮਾਕਾ ਤਾਂ ਜ਼ਰੂਰ ਹੋਇਆ ਹੈ, ਲੇਕਿਨ ਗ੍ਰਨੇਡ ਹੈ ਜਾਂ ਗ੍ਰਨੇਡ ਨੁਮਾ ਚੀਜ਼ ਹੈ ਜਾਂ ਕੋਈ ਹੈਂਡਮੇਡ ਚੀਜ਼ ਹੈ, ਇਸ ਦੀ ਜਿਹੜੀ ਕਿ ਹੈ ਫੋਰੈਂਸਿਕ ਜਾਂਚ ਤੋਂ ਬਾਅਦ ਹੀ ਰਿਪੋਰਟ ਜਦੋਂ ਆਏਗੀ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਹਾਲਾਂਕਿ ਜਿਹੜੀ ਸੀਸੀਟੀਵੀ ਦੱਸੀ ਗਈ ਹੈ ਸੁਸ਼ੀਲ ਸ਼ਰਮਾ ਵੱਲੋਂ, ਉਹਨਾਂ ਦਾ ਇਹੀ ਕਿਹਾ ਗਿਆ ਗ੍ਰਨੇਡ ਹੀ ਜਿਹੜਾ ਕੀ ਹੈ ਸਿੱਟਿਆ ਗਿਆ ਔਰ ਜਿਹੜਾ ਹਮਲਾ ਹੋਇਆ, ਜਿਸ ਹਿਸਾਬ ਨਾਲ ਹਮਲਾ ਹੋਇਆ, ਜਿਸ ਹਿਸਾਬ ਨਾਲ ਦਹਿਸ਼ਤ ਹੋਈ ਹੈ, ਜਿਸ ਹਿਸਾਬ ਨਾਲ ਧਮਾਕਾ ਹੋਇਆ, ਇਲਾਕਾ ਵਾਸੀ ਦੱਸਦੇ ਨੇ ਜਿਸ ਹਿਸਾਬ ਦੀ ਆਵਾਜ਼ ਸੀਗੀ ਉਹ ਗ੍ਰਨੇਡ ਦੀ ਹੀ ਲੱਗ ਰਹੀ ਸੀਗੀ। ਜੀ
ਸਹਿਜ, manoranjan kalia ਜੋ ਪੰਜਾਬ ਬੀਜੇਪੀ ਦੇ ਆਗੂਆਂ ਦੀ ਗੱਲ ਕਰੀਏ ਤਾਂ ਬਹੁਤ ਸੀਨੀਅਰ ਆਗੂ ਨੇ, ਵੱਡੇ ਆਗੂਆਂ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਜਿਹੜੇ ਕਿ ਅਕਾਲੀ ਭਾਜਪਾ ਸਰਕਾਰ ਵੇਲੇ ਮੰਤਰੀ ਵੀ ਰਹਿ ਚੁੱਕੇ ਨੇ। ਜਦੋਂ ਮੀਡੀਆ ਦੇ ਮੁਖਾਤਬ ਹੋਏ ਕਿ ਇਸ ਨੂੰ ਲੈ ਕੇ ਉਹਨਾਂ ਨੇ ਕੋਈ ਜਾਣਕਾਰੀ ਦਿੱਤੀ ਕਿ ਇਸ ਤੋਂ ਪਹਿਲਾਂ ਕੋਈ ਉਹਨਾਂ ਨੂੰ ਧਮਕੀ ਆਈ ਹੋਵੇ ਜਾਂ ਧਮਕੀ ਭਰੀ ਕੋਈ ਕਾਲ ਆਈ ਹੋਵੇ, ਇਸ ਤਰੀਕੇ ਦੀ ਕੋਈ ਜਾਣਕਾਰੀ?
ਜੀ ਬਿਲਕੁਲ, manoranjan kalia ਨਾਲ ਜਦੋਂ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਇਹ ਜ਼ਰੂਰ ਦੱਸਿਆ ਕਿ ਥ੍ਰੈਟ ਪਰਸੈਪਸ਼ਨ ਜੋ ਹੈ ਰੈਗੂਲਰ ਚੱਲਦੇ ਰਹਿੰਦੇ ਨੇ, ਲੇਕਿਨ ਲੇਟੈਸਟ ਕੋਈ ਐਗਜ਼ੈਕਟਲੀ ਇਸ ਧਮਾਕੇ ਤੋਂ ਪਹਿਲਾਂ ਕੋਈ ਕਾਲ ਜਾਂ ਕੋਈ ਐਸੀ ਗੱਲ ਨਹੀਂ ਆਈ ਸੀ ਕਿ ਧਮਾਕੇ ਦੀ ਜਿਹੜੀ ਕੀ ਹੈ ਜਾਂ ਧਮਕੀ ਮਿਲੀ ਹੋਵੇ। ਪਰ ਉਹਨਾਂ ਨੇ ਇਹ ਜ਼ਰੂਰ ਦੱਸਿਆ ਹੈਗਾ ਕਿ ਥ੍ਰੈਟ ਪਰਸੈਪਸ਼ਨ ਜਿਹੜੀ ਹਿੰਦੂ ਨੇਤਾਵਾਂ ਨੂੰ ਮਿਲਦੀਆਂ ਆ ਰਹੀਆਂ ਨੇ ਪਿਛਲੇ ਕਾਫੀ ਸਮੇਂ ਤੋਂ, ਤਾਂ ਉਹਨਾਂ ਨੂੰ ਵੀ ਜਿਹੜੀ ਕਿ ਚੱਲ ਰਹੀ ਸੀ, ਇਸ ਨੂੰ ਲੈ ਕੇ ਪੁਲਿਸ ਨੂੰ ਜਿਹੜਾ ਕੀ ਹੈ ਵਾਚ ਜ਼ਰੂਰ ਕਰਨਾ ਚਾਹੀਦਾ ਸੀਗਾ। ਔਰ ਉਹਨਾਂ ਨੇ ਇਹ ਵੀ ਦੱਸਿਆ ਜਦੋਂ ਇਸ ਧਮਾਕੇ ਦੀ blast ਦੀ ਆਵਾਜ਼ ਤਾਂ ਉਹਨਾਂ ਨੂੰ ਇਹੀ ਲੱਗਿਆ ਕਿ ਪਹਿਲਾਂ ਕੋਈ ਟਰਾਂਸਫਾਰਮਰ ਜਿਹੜਾ ਬਾਹਰ ਹੈ ਉਹ ਫਟਿਆ ਹੋਏਗਾ, ਤਾਂ ਇਸ ਕਰਕੇ ਉਹ ਪਹਿਲਾਂ ਬਾਹਰ ਆਉਂਦੇ ਨੇ ਫਿਰ ਅੰਦਰ ਚਲੇ ਜਾਂਦੇ ਨੇ। ਲੇਕਿਨ ਜਦੋਂ ਸਿਕਿਉਰਿਟੀ ਮੁਲਾਜ਼ਮ ਵੱਲੋਂ ਦੱਸੇਗਾ ਕਿ ਜਿਹੜਾ ਘਰ ਦੇ ਵਿੱਚ grenade attack ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਜੀ
ਸਹਿਜ, ਬੀਜੇਪੀ ਲਈ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ manoranjan kalia ਦੇ ਘਰ ਦੀ ਗੱਲ ਕਰੀਏ, ਜਿੱਥੇ ਪੂਰਾ ਧਮਾਕਾ ਆਉਂਦਾ ਉੱਥੋਂ ਥਾਣਾ ਮਹਿਜ਼ 100 ਮੀਟਰ ਦੀ ਦੂਰੀ ਤੇ ਹੈ। ਜੇਕਰ ਤੁਸੀਂ ਅੰਦਾਜ਼ਨ ਦੱਸ ਸਕੋ ਕਿ ਕਿੰਨੀ ਕੁ ਦੂਰੀ ਹੈ ਇਸ ਥਾਣੇ ਦੀ ਜੋ ਬੀਜੇਪੀ ਸਵਾਲ ਚੁੱਕ ਰਹੀ ਹੈ?
ਜੀ ਬਿਲਕੁਲ, ਮੈਂ ਤੁਹਾਨੂੰ ਕੈਮਰੇ ਦੀ ਤਸਵੀਰਾਂ ਦੇ ਨਾਲ ਦਿਖਾ ਸਕਦਾ ਹਾਂ, ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਸਕਦੇ ਥਾਣੇ ਦੀ ਦੂਰੀ ਕਿੰਨੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਹਿਲਾ ਬੈਰੀਕੇਡ ਹੈ ਉਸ ਤੋਂ ਬਾਅਦ ਜਿਹੜਾ ਦੂਸਰਾ ਬੈਰੀਕੇਡ ਅਗਰ ਆਪਾਂ ਨੂੰ ਨਜ਼ਰ ਆ ਰਿਹਾ ਕੈਮਰੇ ਦੇ ਵਿੱਚ, ਤਾਂ ਉਸ ਬੈਰੀਕੇਡ ਦੇ ਨਾਲ ਹੀ ਜਿਹੜਾ ਕਿ ਥਾਣਾ ਮੌਜੂਦ ਹੈ। ਤੇ ਆਪਾਂ ਜ਼ਿਆਦਾ ਨਹੀਂ ਤਾਂ ਕਹੀਏ 100 ਤੋਂ 150 ਮੀਟਰ ਦੀ ਦੂਰੀ ਆਪਾਂ ਕਹਿ ਸਕਦੇ ਹਾਂ ਕਿ ਹੋਏਗੀ, ਤਾਂ ਇੰਨੀ ਦੂਰੀ ਤੇ ਜਿਹੜਾ ਕਿ ਥਾਣਾ ਮੌਜੂਦ ਹੈ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਦੂਸਰੇ ਪਾਸੇ ਗੱਲ ਕਰੀਏ ਤਾਂ ਸ਼ਾਸਤਰੀ ਮਾਰਕੀਟ ਚੌਂਕ ਦੇ ਵਿੱਚ ਵੀ ਪਿਛਲੇ ਕਾਫੀ ਸਮੇਂ ਤੋਂ ਨਾਕਾ ਜਿਹੜਾ ਕੀ ਹੈ ਲੱਗਦਾ ਸੀਗਾ, ਲੇਕਿਨ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਕਿ ਨਾਕਾ ਹਟਾ ਦਿੱਤਾ ਗਿਆ ਸੀਗਾ। ਤਾਂ ਬੜੀ ਜਿਹੜੀ ਕੀ ਹੈ ਵੱਡੀ ਵਾਰਦਾਤ ਹੋ ਗਈ ਹੈ ਬਿਲਕੁਲ ਥਾਣੇ ਦੇ ਸਾਹਮਣੇ। ਔਰ ਤੁਹਾਨੂੰ ਇਹ ਵੀ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜਾ ਇਹ ਦਫ਼ਤਰ ਹੈ, ਇਹ ਮਿਊਨਿਸਪਲ ਕਾਰਪੋਰੇਸ਼ਨ ਦੀ ਬੈਕ ਸਾਈਡ ਦਾ ਦਫ਼ਤਰ ਹੈ। ਇੱਥੇ ਵੀ ਕਈ ਅਫਸਰ ਜਿਹੜੇ ਕੀ ਹੈ ਦਿਨ ਵੇਲੇ ਬੈਠਦੇ ਨੇ, ਕਈ ਕੰਮ ਜਿਹੜੇ ਕੀ ਹੈ ਸ਼ਹਿਰ ਦੇ ਹੁੰਦੇ ਨੇ, ਤਾਂ ਬਿਲਕੁਲ ਉਹਦੇ ਸਾਹਮਣੇ ਜਿਹੜਾ ਘਰ manoranjan kalia ਦਾ ਹੈਗਾ ਜੀ।
ਠੀਕ ਹੈ ਸਰ, ਫਿਲਹਾਲ ਦੀ ਪੂਰੀ ਜਾਣਕਾਰੀ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵੀ ਵਿਖਾਈਆਂ ਨੇ manoranjan kalia ਦੇ ਘਰ ਦੀਆਂ, ਜਿੱਥੇ ਕਿ ਰਾਤ ਦੇ ਕਰੀਬ 1 ਵਜੇ ਪੂਰਾ ਧਮਾਕਾ ਹੁੰਦਾ ਹੈ। ਗ੍ਰਨੇਡ ਸੁੱਟੇ ਜਾਣ ਦਾ ਸ਼ੱਕ ਜਤਾਇਆ ਜਾ ਰਿਹਾ ਕਿ ਬਹੁਤ ਬਚਾਅ ਦੀ ਗੱਲ ਰਹੀ ਹੈ ਕਿ manoranjan kalia, ਉਹਨਾਂ ਦਾ ਪਰਿਵਾਰ ਬਿਲਕੁਲ ਸੇਫ ਹੈ, ਸੁਰੱਖਿਅਤ ਹੈ, ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਜਦੋਂ ਹੀ ਇਹ ਧਮਾਕਾ ਖੇਜ਼ ਚੀਜ਼ ਸੁੱਟੀ ਜਾਂਦੀ ਹੈ ਘਰ ਤੇ, ਉਸ ਤੋਂ ਬਾਅਦ ਚ ਘਰ ਦਾ ਸਮਾਨ ਜਿਹੜਾ ਕਿ ਖਿਲਰਿਆ ਹੋਇਆ, ਬਿਖਰਿਆ ਹੋਇਆ ਵੀ ਸਾਫ਼ ਤੌਰ ਤੇ ਨਜ਼ਰ ਆਇਆ। ਤਾਂ ਫਿਲਹਾਲ ਲਗਾਤਾਰ ਪੁਲਿਸ ਦੇ ਵੱਡੇ ਅਧਿਕਾਰੀ ਪਹੁੰਚ ਕੇ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਨੇ। ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕੁੱਲ ਕਿੰਨੇ ਹਮਲਾਵਰ ਸਨ, ਕੌਣ ਸਨ, ਕਿਸ ਦੇ ਕਹਿਣ ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਤਮਾਮ ਜਾਂਚ ਦੇ ਨਾਲ ਜੁੜੇ ਹੋਏ ਸਵਾਲ ਨੇ, ਉਸ ਤੋਂ ਬਾਅਦ 'ਚ ਸਾਰਾ ਕੁਝ ਸਪਸ਼ਟ ਹੋਵੇਗਾ।
लगभग लगता है कि भाई 1-1:30 बजे के बीच ये blast हुआ है। तो पहले तो मैं समझा कि भाई सो रहा था मैं तो रात को, तो कि भाई ट्रांसफार्मर जो है ये उसका blast है, मेरे ध्यान में आया। लेकिन वाइब्रेशंस काफ़ी थी, तो फिर लगा मैंने कहा शायद क्लाउड, थंडर क्लाउड है, थंडर है। तो मैं लेटा रहा। फिर मुझे नॉक किया मेरा ड्राइवर ने, उसने जगाया कि भी ऐसे ऐसे blast हो रहा है। तो बाहर देखा तो एक्चुअली जो लोग यहाँ विजय ढाबे में हैं वो वहाँ उन्होंने आके पहले जो है उन्होंने इन्फॉर्म किया कि भाई इस तरह से blast हुआ है। तो देखा सब चीज़ें बिखरी हुई हैं। तो फिर मैंने अपने गनमैन को भेजा 3 नंबर पुलिस स्टेशन कि मैंने फ़ोन तो किए मैंने ऑफिसर्स को भी, तो पहले तो किसी ने उठाया नहीं, तो फिर पुलिस आ गई थी उसके बाद। देखिए वो तो सामने ही है, blast हुआ है। लोग मतलब अब जब हम कहें कि भाई जो लोग पंजाब का पीस डिस्टर्ब करना चाहते हैं तो उनकी जो है इतनी हिम्मत बढ़ गई है अब कि अभी अब वो घरों तक पहुंच गए हैं।
सीसीटीवी में क्या नजर आ रहा है?
वो सभी जांच कर रहे हैं, पुलिस इन्वेस्टिगेट कर रही है और फोरेंसिक एक्सपर्ट्स जो हैं वो आए हुए हैं, वो सारा देख रहे हैं।
ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਪੂਰਵ ਪ੍ਰਧਾਨ, ਪੂਰਵ ਮੰਤਰੀ, ਇਹ ਉਹ ਪਰਿਵਾਰ ਹੈ ਜਿਨੇ ਪੰਜਾਬ ਦੇ ਸ਼ਾਂਤੀ ਦੇ ਲਈ ਇਹਨਾਂ ਦੇ ਪਿਤਾ ਜੀ ਤੋਂ ਲੈ ਕੇ ਕਾਲੀਆ ਜੀ ਨੇ ਅਨੇਕਾਂ ਕੰਮ ਇਸ ਪੰਜਾਬ ਦੇ ਲਈ ਕੀਤੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜਨਸੰਘ ਤੋਂ ਲੈ ਕੇ ਕਦੀ ਕੁਰਬਾਨੀਆਂ ਤੋਂ ਨਹੀਂ ਡਰੀ। ਇਹ ਜਿਹੜੇ ਵੀ ਲੋਕ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ, ਪਰ ਅੱਜ ਜੋ ਕੁਝ ਹੋਇਆ, ਪਰ ਇਹ ਪੰਜਾਬ ਦੇ ਲੋਕ ਜ਼ਰੂਰ ਡਰਨਗੇ, ਆਮ ਲੋਕ ਜ਼ਰੂਰ ਡਰਨਗੇ ਕਿ ਆਏ ਦਿਨ ਹੀ ਪਿਛਲੇ 3 ਕੁ ਮਹੀਨਿਆਂ ਤੋਂ ਦੇਖ ਰਹੇ ਹਾਂ, ਕਦੀ ਮਾਝੇ 'ਚ, ਕਦੀ ਮਾਲਵੇ 'ਚ, ਕਦੀ ਦੁਆਬੇ ਦੇ ਵਿੱਚ। ਅੱਜ 15 ਦਿਨਾਂ ਵਿੱਚ ਦੂਸਰੀ ਘਟਨਾ ਜਲੰਧਰ ਸ਼ਹਿਰ ਦੇ ਵਿੱਚ ਹੋ ਗਈ ਹੈ। ਮੈਨੂੰ ਜਿਹੜੀ ਸਰਕਾਰ ਤੋਂ ਉਮੀਦ ਸੀ, ਅੱਜ ਉਹ ਪੰਜਾਬ ਦੇ ਲੋਕ ਤਰਾਸੀ ਤਰਾਸੀ ਕਰ ਰਹੇ ਆ।
ਤਾਂ ਸਿੱਧੇ ਤੌਰ ਤੇ ਬੀਜੇਪੀ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਤਾਂ ਦੂਜੇ ਪਾਸੇ ਪੁਲਿਸ ਦੇ ਵੱਲੋਂ ਹਾਲਾਂਕਿ ਵੱਡੇ ਅਧਿਕਾਰੀ ਮੌਕੇ ਤੇ ਪਹੁੰਚ ਕੇ ਪੂਰੀ ਘਟਨਾ ਦੀ, ਪੂਰੇ ਮਾਮਲੇ ਦੀ ਲਗਾਤਾਰ ਜਾਂਚ ਵੀ ਕਰ ਰਹੇ ਨੇ। ਫਿਲਹਾਲ ਇਹ ਜਾਂਚ ਦਾ ਵਿਸ਼ਾ ਆਪਣੇ ਆਪ ਦੇ ਵਿੱਚ, ਕਿਉਂਕਿ ਇਸ ਤੋਂ ਪਹਿਲਾਂ ਜੇਕਰ ਜਲੰਧਰ ਦੀ ਗੱਲ ਕਰੀਏ ਤਾਂ ਥੋੜੇ ਦਿਨ ਪਹਿਲਾਂ ਇੱਕ ਯੂਟਿਊਬਰ ਨੂੰ ਟਾਰਗੇਟ ਕੀਤਾ ਜਾਂਦਾ ਹੈ, ਯੂਟਿਊਬਰ ਦੇ ਘਰ ਤੇ ਗ੍ਰਨੇਡ ਸੁੱਟਿਆ ਜਾਂਦਾ ਹੈ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਈ ਪੁਲਿਸ ਚੌਂਕੀਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਤਾਂ ਹੁਣ ਬੀਜੇਪੀ ਆਗੂ manoranjan kalia ਦੇ ਘਰ ਤੇ ਇਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ।